ਇਧਰਲੀ ਸਾਈਡ ਆ ਆਸਟਰੀਆ ਟੂ ਇੰਡੀਆ। ਯਾਰ ਸੇਵਾ ਕੋਈ ਦੱਸੋ, ਕਹਿੰਦੇ ਸੇਵਾ ਲਵ ਹੀ ਹੋਈ ਹੈ ਯਾਰ, ਪਤਾ ਨਹੀਂ ਯਾਰ ਇਹ ਕੈਂਪਰ ਦੀ ਕਿਸਮਤ ਹੀ ਇਦਾਂ ਦੀ ਹੈ, ਕੋਈ ਪੈਸੇ ਪੂਸੇ ਲੈਂਦਾ ਨਹੀਂ। ਇਸ ਏਰੀਆ ਦੇ ਵਿੱਚ ਪੰਦਰਾਂ ਸੌ ਤੋਂ ਅਠਾਰਾਂ ਸੌ ਡਿਗਰੀ ਟੈਂਪਰੇਚਰ ਹੁੰਦਾ। ਰਣਤੇਜ ਸਿੰਘ ਜੀ, ਚਲੋ ਫਿਰ ਮਾਰ ਦੋ ਫੂਕ ਫਿਰ। ਮਹਾਰਾਜ ਦੀ ਕਿਰਪਾ ਦੇ ਨਾਲ ਜੋ ਕਿ ਰਣਤੇਜ ਸਿੰਘ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ। ਕੈਂਪਰ ਦੀ ਰੈਪਿੰਗ ਹੁੰਦਿਆਂ ਨੂੰ ਚਾਰ ਦਿਨ ਹੋ ਗਏ ਆ, ਅੱਜ ਚੌਥਾ ਦਿਨ ਚੱਲ ਰਿਹਾ ਹੈ। ਰੈਪਿੰਗ ਅਜੇ ਤੱਕ ਵੀ ਕੰਪਲੀਟ ਨਹੀਂ ਹੋਈ। ਸਾਡਾ ਰੈਪਰ ਥੋੜਾ ਜਿਹਾ ਢਿੱਲਾ ਚੱਲ ਰਿਹਾ ਹੈ। ਚਲੋ ਚੱਲੀਏ ਆਪਾਂ ਫੇਰ ਉੱਥੇ ਲਾਲੀ ਵੀਰ ਹੋਣਾ ਦੇ ਘਰ, ਜਿੱਥੇ ਆਪਣਾ ਕੈਂਪਰ ਖੜਾ ਹੈ। ਅੱਜ ਚੌਥੇ ਦਿਨ ਹੋਪਫੁਲੀ ਸਾਰਾ ਕੰਪਲੀਟ ਹੋ ਜਾਵੇ ਤੇ ਫਿਰ ਅਸੀਂ ਆਪਣੇ ਪਿੰਡ ਵੱਲ ਨੂੰ ਇੱਥੋਂ ਚਾਲਾ ਮਾਰ ਸਕੀਏ, ਕਿਉਂਕਿ ਅੱਜ ਮੇਰੇ ਭੁਝੰਗੀ ਦਾ ਜਨਮ ਦਿਨ ਆ, ਉਹ ਵੀ ਸੈਲੀਬ੍ਰੇਟ ਕਰਨਾ। ਫਿਰ ਸੰਡੇ ਨੂੰ ਰੱਖਿਆ ਹੋਇਆ, ਸਾਰੇ ਰਿਸ਼ਤੇਦਾਰਾਂ ਨੇ ਆਉਣਾ ਹੈ, ਜੋ ਵੀ ਆਪਣਾ ਉਹਦਾ ਬਰਥਡੇ ਸੈਲੀਬ੍ਰੇਟ ਕਰਨਾ। ਇਸ ਖੁਸ਼ੀ ਵਿੱਚ ਅਸੀਂ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰਾਉਣਾ ਤੇ ਸਾਰੇ ਰਿਸ਼ਤੇਦਾਰ ਇਨਵਾਈਟ ਕੀਤੇ ਹੋਏ ਨੇ। ਸੋ ਇਸ ਕਰਕੇ ਅੱਜ ਹਰ ਹਾਲਤ ਵਿੱਚ ਅਸੀਂ ਚਾਹਾਂਗੇ ਕਿ ਇੱਥੋਂ ਆਪਣੇ ਪਿੰਡ ਵੱਲ ਨੂੰ ਜਾ ਸਕੀਏ। ਸੋ ਜਿਹਨੇ ਇੰਡੀਆ 'ਚ ਡਰਾਈਵਿੰਗ ਕਰ ਲਈ ਨਾ, ਸਮਝ ਲਓ ਕਿ ਉਹ ਪਾਸ ਆ ਬੰਦਾ। ਬੰਦਾ ਪਾਸ ਆ, ਬਟ ਬੀਬੀਆਂ ਨਹੀਂ ਪਾਸ ਹੋਣੀਆਂ। ਬੀਬੀਓ ਗੁੱਸਾ ਨਾ ਕਰਿਓ, ਬਟ ਇਸ ਬੀਬੀ ਨੂੰ ਤਕਰੀਬਨ ਪੰਜ ਤੋਂ ਸੱਤ ਮਿੰਟ ਹੋ ਗਏ ਆ ਗੱਡੀ ਕੱਢਦਿਆਂ ਨੂੰ। ਇਹ ਫਾਈਨਲੀ ਹੁਣ ਮਾਰਤਾ ਕੱਟ, ਖੁਸ਼ ਹੋ ਗਏ ਸਾਰੇ। ਚਲੋ ਜੀ। ਸੋ ਰਾਤ ਆਹ ਸਾਰੀ ਤਿਆਰੀ ਹੋ ਗਈ ਸੀਗੀ। ਇਧਰਲੀ ਸਾਈਡ ਆ ਆਸਟਰੀਆ ਟੂ ਇੰਡੀਆ, ਜਿਹੜਾ ਮੈਂ ਉੱਥੋਂ ਆਪਣੀ ਜਰਨੀ ਕਰਕੇ ਆਇਆ। ਪਰਲੀ ਸਾਈਡ ਆ ਪੰਜਾਬ ਟੂ ਵਿਆਨਾ। ਸੋ ਇੱਥੇ ਜਿਹੜਾ ਵਾ ਡਿਜ਼ਾਈਨ ਉਹ ਰਹਿੰਦਾ, ਉਹਦੇ ਕੋਈ ਇਸ਼ੂ ਆ ਰਹੇ ਨੇ। ਹੁਣੇ ਫੋਨ ਆਇਆ ਸੀ ਉਹਦਾ ਕਿ ਯਾਰ ਕਲਰ ਮੈਚ ਨਹੀਂ ਹੋ ਰਹੇ। ਹੁਣ ਆਪਾਂ ਸ਼ਾਪ ਤੇ ਚੱਲੇ ਆ ਤੇ ਸ਼ਾਪ ਤੇ ਜਾ ਕੇ ਫਿਰ ਦੇਖਦੇ ਆ ਕੀ ਪ੍ਰੋਬਲਮ ਆ ਰਹੀ ਆ। ਸੋ ਚਲੋ ਜੀ, ਚੱਲੀਏ ਫਿਰ ਸ਼ਾਪ ਤੇ। ਏਕਮਜੋਤ ਸਿੰਘ ਬੁਲਟ ਕੱਢ ਕੇ ਲਿਆਉਣ ਲੱਗਾ। ਜਦੋਂ ਚਿਰਾਂ ਬਾਅਦ ਤੁਸੀਂ ਹੱਥ ਲਾਉਣੇ ਚੀਜ਼ਾਂ ਨੂੰ ਤੇ ਉਹ ਕੁਛ ਹੀ ਹੋਣਾ ਜੀ। ਅੱਛਾ, ਕੀ ਦਿੱਕਤ ਆ ਰਹੀ ਜੇ?
ਦਿੱਕਤ ਭਾਈ ਜੀ ਜਿੱਦਾਂ ਹੁਣ ਆਹ ਸੀ ਨਾ ਭਾਜੀ।
ਹਾਂਜੀ।
ਤੁਸੀਂ ਡਿਜ਼ਾਈਨ ਭੇਜਿਆ ਵਾਈਟ, ਆਪਾਂ ਵਿਨਾਇਲ ਲਾ ਸਕਦੇ ਹਾਂ ਭਾਜੀ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਚਾਹੁੰਦੇ ਹਾਂ ਕਿ ਜਾਂ ਤਾਂ ਇਹਨੂੰ ਬਲੈਕ ਆਊਟਲਾਈਨਿੰਗ ਦੇ ਦਈਏ ਤੇ ਬਾਕੀ ਕਟਿੰਗ ਆਪਾਂ ਹੱਥ ਨਾਲ ਕਰ ਲਾਂਗੇ ਭਾਜੀ, ਤੇ ਜਾਂ ਫਿਰ ਭਾਜੀ ਆਪਾਂ ਉਹਨਾਂ ਕੋਲ ਸਿਰਫ ਪ੍ਰਿੰਟ ਆਹ ਲਾਲ ਪੱਟੀ ਕਢਾ ਲਈਏ ਤੇ ਬਾਕੀ ਆਪ ਕਰ ਲਈਏ।
ਓਕੇ, ਕੋਈ ਚੱਕਰ ਨਹੀਂ ਆ।
ਟ੍ਰੇਸ ਕਰ ਲਿਆ ਡਿਜ਼ਾਈਨ ਭਾਜੀ ਮੈਂ।
ਠੀਕ ਹੈ। ਹੁਣ ਆਪਾਂ ਗੱਡੀ ਲੈ ਕੇ ਚੱਲੇ ਆ ਉੱਥੇ ਸ਼ਾਪ ਤੇ, ਜਿਹੜੇ ਆਹ ਸਟਿੱਕਰ ਬਣਵਾਏ ਆ ਇਹ ਉੱਥੇ ਸ਼ਾਪ ਤੇ ਜਾ ਕੇ ਲਵਾਉਣੇ ਆ। ਸੋ ਆਪਾਂ ਹੁਣ ਪਹੁੰਚੇ ਆ ਇੱਕ ਗੈਰੇਜ, ਜਿਨ੍ਹਾਂ ਨੇ ਸਾਡੇ ਇਹਦੇ ਹੈਂਡਲ ਖੋਲੇ ਸੀ ਗੱਡੀ ਦੇ। ਉਹ ਪਹਿਲਾਂ ਹੈਂਡਲ ਲਵਾਈਏ, ਫਿਰ ਆਪਾਂ ਚੱਲਦੇ ਆ ਅੱਗੇ, ਜਿਹੜੀ ਰੈਪਿੰਗ ਰਹਿੰਦੀ ਆ ਉਹ ਕੰਪਲੀਟ ਕਰਨ ਲਈ। ਦੇਖੋ ਯਾਰ, ਇਹਦਾ ਜਿਹੜਾ ਲੌਕ ਆ ਨਾ, ਇਹ ਦੇਖਣ ਨੂੰ ਇੰਨਾ ਔਖਾ ਲੱਗਦਾ ਤੇ ਹੈ ਬੜਾ ਸੌਖਾ। ਔਖਾ ਕਿਉਂ ਲੱਗਦਾ? ਕਿਉਂਕਿ ਇੱਧਰ ਦੇਖੋ, ਉਹ ਉੱਥੇ ਨਟ ਕੱਸਿਆ ਜਾਣਾ। ਜੇ ਨਟ ਥੱਲੇ ਡਿੱਗ ਗਿਆ ਤੇ ਭਾਜੀ ਫਿਰ ਗਈ ਖੇਡ।
ਤੇ ਭਾਜੀ ਪੂਰਾ ਗੱਤਾ ਖੋਲ ਕੇ।
ਸਿਰਫ ਇਸੇ ਡਰ ਨੂੰ ਅਸੀਂ ਨਹੀਂ ਜੇ ਕੱਸਿਆ, ਨਹੀਂ ਤੇ ਦੇਖ ਤੇ ਲਿਆ ਸੀ ਉਦਣ ਕੱਸਣਾ ਕਿੱਦਾਂ। ਸੋ ਇਹਦੇ ਜਿਹੜੇ ਹੈਂਡਲ ਵਗੈਰਾ ਪਵਾ ਲਏ ਆ ਤੇ ਇਹਦੀਆਂ ਨਾ ਲਾਈਟਾਂ ਜਿਹੜੀਆਂ ਭਾਜੀ ਨੇ ਚੇਂਜ ਕਰਾਈਆਂ ਸੀ, ਉਹ ਸੈੱਟ ਨਹੀਂ ਬੈਠਾ ਕੰਮ। ਤੇ ਉਹ ਭਾਜੀ ਹੁਣਾਂ ਨੇ ਕਾਫੀ ਵਾਰ ਚੈੱਕ ਚੁੱਕ ਕੀਤਾ ਤੇ ਮੈਂ ਕਿਹਾ ਯਾਰ ਸੇਵਾ ਕੋਈ ਦੱਸੋ, ਕਹਿੰਦੇ ਸੇਵਾ ਲਵ ਹੀ ਹੋਈ ਹੈ ਯਾਰ, ਪਤਾ ਨਹੀਂ ਯਾਰ ਇਹ ਕੈਂਪਰ ਦੀ ਕਿਸਮਤ ਹੀ ਇਦਾਂ ਦੀ ਹੈ, ਕੋਈ ਪੈਸੇ ਪੂਸੇ ਲੈਂਦਾ ਨਹੀਂ। ਲਓ ਜੀ, ਗੱਡੀ ਹੁਣ ਆਪਾਂ ਇੱਥੇ ਲੈਂਦੀ ਆ। ਆਪਣੇ ਵੀਰ ਨੇ ਜਿਹਨੇ ਰੈਪਿੰਗ ਉਹ ਉੱਥੇ ਕਰਨੀ ਸੀ, ਉਹ ਆਪ ਸ਼ਟਰ ਬੰਦ ਕਰਕੇ ਕਿਤੇ ਗਿਆ ਹੋਇਆ। ਹੁਣ ਆਪਾਂ ਵੇਟ ਕਰਦੇ ਹਾਂ ਉਹਨਾਂ ਚਿਰ ਤੱਕ ਚਾਹ ਪਾਣੀ ਪੀ ਕੇ ਆਈਏ। ਆਜੋ ਹਰਮਨ, ਚਾਹ ਪੀਏ। ਅੱਛਾ ਜੀ, ਆਪਾਂ ਆਏ ਆ ਇਸ ਟਾਈਮ ਇੱਕ ਐਸੀ ਰੈਸਟੋਰੈਂਟ ਤੇ ਜਿਹਦਾ ਨਾਮ ਆ ਦਾ ਚਾਏ ਕਫੇ। ਹੋਰ ਦੇਖੋ ਇੱਥੇ ਚਾਹ ਦੇਖੋ ਕਿੰਨੇ ਤਰ੍ਹਾਂ ਦੀ ਆ। ਉਹ ਦੇਖੋ, ਇਲਾਚੀ, ਜਿੰਜਰ ਇਲਾਚੀ, ਰੋਜ਼ ਚਾਹ, ਚਾਕਲੇਟ, ਮੰਗੋ ਚਾਹ, ਪਾਨ ਵਾਲੀ ਚਾਹ, ਮਸਾਲਾ ਚਾਹ, ਸਪੈਸ਼ਲ ਚਾਹ, ਗੁੜ ਵਾਲੀ ਚਾਹ। ਸੋ ਇੰਨੇ ਤਰ੍ਹਾਂ ਦੀ ਚਾਹ ਇੱਥੇ ਮਿਲ ਰਹੀ ਏ। ਮੈਂ ਸੋਚ ਰਿਹਾ ਯਾਰ ਚਾਕਲੇਟ ਵਾਲੀ ਚਾਹ ਕਿਹੜੀ ਹੋ ਸਕਦੀ ਹੈ। ਭਾਜੀ ਨੇ ਕਰਾਈ ਆ ਸਪੈਸ਼ਲ ਚਾਹ ਤੇ ਮੈਂ ਕਰਾਈ ਆ ਜਿੰਜਰ ਇਲਾਚੀ ਚਾਹ। ਤੇ ਮੈਂ ਭਾਜੀ ਨੂੰ ਪੁੱਛਿਆ, ਮੈਂ ਕਿਹਾ ਯਾਰ ਸਪੈਸ਼ਲ ਚਾਹ 'ਚ ਕੀ ਹੈ? ਕਹਿੰਦਾ ਯਾਰ ਉਹ ਚਾਹ ਪੀਣ ਨੂੰ ਨਹੀਂ, ਚਾਹ ਖਾਣ ਨੂੰ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਸਾਰੇ ਨਟਸ ਵਗੈਰਾ ਪਾਏ ਹੁੰਦੇ ਆ। ਤੋ ਟਰਾਈ ਕਰਦੇ ਆ ਜੀ ਇੰਨੇ ਤਰ੍ਹਾਂ ਦੀ ਚਾਹ ਦੇ ਵਿੱਚੋਂ ਆਪਾਂ ਦੋ ਹੀ ਕਰਾਈਆਂ, ਸਪੈਸ਼ਲ ਚਾਹ ਤੇ ਜਿੰਜਰ ਲਾਚੀ। ਨਾਲ ਕੋਈ ਸੈਂਡਵਿਚ ਕਰਾ ਲਿਆ, ਕੁਝ ਰੈਪ ਕਰਾ ਲਿਆ, ਇੱਕ ਹਨੀ ਚਿੱਲੀ ਪੋਟੈਟੋਸ ਕੀਤਾ। ਤੋ ਦੇਖਦੇ ਆ ਮੀਲ ਇਹਨਾਂ ਦਾ ਕਿੱਦਾਂ ਵਾ ਦਾ ਚਾय ਕਾਫੇ ਵਾਲਿਆਂ ਦਾ। ਆਹ ਵਾ ਜੀ ਸਾਡੀ ਚਾਹ। ਹਾਂਜੀ, ਇਹ ਨੇ ਸੈਂਡਵਿਚ। ਆਹ ਵਾ ਜੀ ਕੁੱਲੜ ਕੱਪਾਂ ਦੇ ਵਿੱਚ ਚਾਹ ਦਿੱਤੀ ਜੇ।
ਉੱਥੇ ਹੀ ਬਹਿੰਦੇ ਆਪਾਂ ਇੱਦਾਂ ਚਾਰੇ ਜਾਣੇ ਭਾਜੀ ਤੁਸੀਂ ਉੱਧਰ।
ਲਓ ਜੀ, ਖਾ ਪੀ ਲਿਆ। ਸਵੇਰ ਦਾ ਯਾਰ ਕੁਛ ਨਹੀਂ ਖਾਦਾ ਪੀਤਾ। ਫੋਨ ਕਾਲ ਆ ਰਹੀਆਂ ਨੇ ਬਾਰ-ਬਾਰ ਕਿ ਉੱਥੇ ਕੋਈ ਆਪਣੇ ਆਏ ਨੇ ਜਾਣ ਪਛਾਣ ਵਾਲੇ, ਆਓ ਜਾ ਕੇ ਦੇਖਦੇ ਆ ਕੌਣ ਆ ਜਾਣ ਪਛਾਣ ਵਾਲੇ। ਆਜੋ ਵੀ। ਕਿੱਦਾਂ ਵੀਰ ਜੀ, ਠੀਕ ਠਾਕ?
ਬਹੁਤ ਵਧੀਆ।
ਠੀਕ ਹੈ, ਸ਼ੁਕਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ। Thank you, thank you, thank you, thank you, thank you, thank you. ਅੱਛਾ, ਨਹੀਂ ਨਹੀਂ, thank you, thank you ਜੀ।
Thirty eight thousand euros, okay.
ਜੀ,
ਠੀਕ ਹੈ, ਠੀਕ ਹੈ।
ਪਿਛਲੇ ਤਿੰਨ ਚਾਰ ਦਿਨਾਂ ਤੋਂ ਗੱਡੀ ਆਪਣੀ ਜਿਹੜੀ ਮੰਨੂ ਭਾਜੀ ਹੋਣਾ ਘਰ ਹੀ ਖੜੀ ਸੀਗੀ। ਹੁਣ ਅੱਜ ਭੱਠੇ ਕੋਲ ਆਏ ਸੀ ਆਪਾਂ, ਫ੍ਰੀ ਟਾਈਮ ਸੀ ਉੱਥੇ। ਟਾਈਮ ਵੈਸੇ ਫ੍ਰੀ ਤੇ ਨਹੀਂ, ਟਾਈਮ ਬਹੁਤ ਬਿਜ਼ੀ ਆ। ਮੇਰੇ ਘਰਦਿਆਂ ਨੇ ਮੈਨੂੰ ਬਾਅਦ ਵਿੱਚ ਲਾਹਨਤਾਂ ਪਾਉਣੀ ਕਿ ਨਿਆਣੇ ਦਾ ਬਰਥਡੇ ਸੀ, ਤੂੰ ਘੁੰਮਦਾ ਫਿਰ ਰਿਹਾ ਹੈ। ਤੇ ਪਰ ਇਹ ਸੀ ਉਹ ਟਾਈਮ ਬੜਾ ਲਾ ਰਹੇ ਨੇ ਆਪਣੇ ਰੈਪਿੰਗ ਵਾਲੇ। ਤੇ ਮੰਨੂ ਭਾਜੀ ਕਹਿੰਦੇ ਚਲੋ ਤੁਹਾਨੂੰ ਭੱਠਾ ਦਿਖਾ ਕੇ ਲਿਆਉਂਦੇ ਆ। ਉੱਥੇ ਦੇਖਿਆ ਮੈਂ ਵੀ ਯਾਰ ਦੇਖ ਲਿਆ, ਮੈਨੂੰ ਇੰਟਰਸਟਿੰਗ ਲੱਗਣ ਡਿਆ, ਤੁਹਾਨੂੰ ਵੀ ਨਾਲ ਦਿਖਾ ਦਿੰਦੇ ਆ। ਅੱਛਾ ਜੀ, ਉੱਥੇ ਆਸਟਰੀਆ ਦੇ ਵਿੱਚ ਮੈਂ ਤੁਹਾਨੂੰ ਫਾਰਮ ਹਾਊਸ ਦਿਖਾਏ ਨੇ ਗੋਰਿਆਂ ਦੇ। ਇੱਥੇ ਦੇਖੋ ਆਪਣੇ ਸਰਦਾਰਾਂ ਦੇ ਆਹ ਟਰੈਕਟਰ ਲੱਗੇ ਨੇ, ਮਹਿੰਦਰਾ ਟਰੈਕਟਰ, ਸੋਨਾਲੀਕਾ, ਆਹ ਟਰੱਕ ਵੀ ਲੱਗਾ ਜੇ ਇੱਕ, ਜਿਹਦਾ ਹਵੇਲੀ ਖਿਲਾ ਰਿਹਾ ਹੁੰਦਾ ਤਾਂ ਭਾਜੀ ਉਹਨਾਂ ਘਰੇ ਖਿਲਾ ਰਿਹਾ ਹੈ। ਉਧਰ ਵੀ ਖਲੋਤੇ ਜੇ ਦੋ ਟਰੱਕ, ਦੋ ਟਰੱਕ। ਹਾਂ ਜੀ, ਇਹ ਭਾਜੀ ਵੈਸੇ ਹੀ ਖਿਲਾਰੇ ਬਸ ਇੱਥੇ?
ਨਹੀਂ ਭਾਜੀ, ਆਪਣਾ ਟਰੱਕਿੰਗ ਦਾ ਕੰਮ ਸੀਗਾ ਪਹਿਲਾਂ।
ਅੱਛਾ, ਤੇ ਹੁਣ ਇਹਦੇ ਖਿਲਾਰ ਤੇ ਜਿੱਦਾਂ ਸ਼ੌਂਕ।
ਹਾਂਜੀ। ਆ ਨਹੀਂ, ਹੁਣ ਆਪਣੇ ਕੰਮ ਲਈ ਭਾਜੀ, ਜਿੱਦਾਂ ਮਿੱਟੀ ਢੋਣੀ ਹੁੰਦੀ, ਆਪਣੇ ਕੰਮ 'ਚ ਹੀ।
ਅੱਛਾ, ਆਪਣੇ ਕੰਮ ਲਈ ਯੂਜ਼ ਹੁੰਦੇ ਆ। ਮੈਨੂੰ ਲੱਗਦਾ ਹਵੇਲੀ ਵਾਂਗੂ ਉਦਾਂ ਹੀ ਸ਼ਿੰਗਾਰ ਲਈ ਖਿਲਾਰੇ ਆ।
ਨਹੀਂ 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 ਭਾਜੀ।
ਇਹ ਅੰਬ ਲੱਗਦਾ ਹਨਾ?
ਅੰਬ,
ਅੰਬ ਆ ਤੇ ਉਹ ਪਰੇ ਜਾਮਣੂ, ਜਾਮਣ।
ਜਾਮਣ।
ਇਹਨਾਂ ਦਾ ਇਹ ਭੱਠਾ ਇੱਧਰ ਮੈਂ ਦਿਖਾਉਣਾ ਤੁਹਾਨੂੰ। ਸੋ ਮੈਂ ਫਸਟ ਟਾਈਮ ਜਿਹੜਾ ਕਿ ਭੱਠੇ ਦਾ ਸਿਸਟਮ ਜਾਣਨ ਡਿਆ ਭਾਜੀ ਕੋਲੋਂ। ਸੋ ਭਾਜੀ ਦੱਸ ਰਹੇ ਸੀ ਕਿ ਜਿੰਨਾ ਏਰੀਆ ਨਾ, ਇਸ ਏਰੀਆ ਦੇ ਵਿੱਚ ਪੰਦਰਾਂ ਸੌ ਤੋਂ ਅਠਾਰਾਂ ਸੌ ਡਿਗਰੀ ਟੈਂਪਰੇਚਰ ਹੁੰਦਾ ਇੱਟਾਂ ਨੂੰ ਪਕਾਉਣ ਵਾਸਤੇ। ਆ ਸਾਰਾ ਇਹ ਸਾਰਾ ਏਰੀਆ ਜਿਹੜਾ ਇੱਟਾਂ ਨਾਲ ਭਰਿਆ ਹੁੰਦਾ। ਜਿੱਦਾਂ ਉਹ ਦੇਖੋ ਇੱਥੇ ਇੱਟਾਂ ਏ, ਇੱਦਾਂ ਹੀ ਸਾਰੇ ਥਾਂ ਤੇ ਇੱਟਾਂ ਹੁੰਦੀਆਂ। ਸੋ ਭਾਜੀ ਪਲੀਜ਼ ਮੇਰੇ ਦੋ ਕੁ ਸਵਾਲ ਆ, ਜਵਾਬ ਦਿਓ। ਪਹਿਲੀ ਗੱਲ ਇਹ ਹੈ ਕਿ ਮੈਂ ਸੋਚਦਾ ਹੁੰਦਾ ਸੀ ਕਿ ਜਿਹੜੀ ਉਹ ਚਿਮਣੀ ਆ ਉਹਦੇ ਥੱਲੇ ਬਸ ਇੱਟਾਂ ਉੱਟਾਂ ਪੱਕਦੀਆਂ, ਤੇ ਅੱਜ ਮੈਨੂੰ ਤੁਸੀਂ ਦੱਸਿਆ ਕਿ ਇੱਟਾਂ ਉਵੇਂ ਨਹੀਂ ਆ, ਇੱਟਾਂ ਸਾਰੇ ਏਰੀਏ 'ਚ ਅੱਗ ਜਾਂਦੀ ਆ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਪੂਰੇ ਗੇਟ 'ਚ ਭਰੀਆਂ ਹੁੰਦੀਆਂ ਭਾਜੀ। ਇਹਨੂੰ ਆਪਾਂ ਗੇਟ ਕਹਿੰਦੇ ਹਾਂ।
ਅੱਛਾ ਅੱਛਾ, ਗੇਟ 'ਚ।
ਗੇਟ ਦੇ ਵਿੱਚ ਪੂਰੀਆਂ ਭਰੀਆਂ ਹੁੰਦੀਆਂ ਤਾਂ ਚਿਣੀਆਂ ਆਇਆ ਹੁੰਦੀਆਂ ਜੀ।
ਅੱਛਾ, ਤੇ ਜਿਹੜਾ ਆਹ ਵਾ ਸਿਸਟਮ ਇੱਧਰ ਥੱਲੇ?
ਇਧਰੋਂ ਭਾਜੀ ਧੂੰਆਂ ਵਗੈਰਾ ਨਿਕਲਦਾ ਨਾ ਜਿਹੜਾ ਆਪਣਾ ਬਰਨਟ ਗੈਸ ਲਾ ਲਓ ਹਨਾ, ਉਹ ਜਾਂਦੀ ਭਾਜੀ ਇੱਥੋਂ ਚਿਮਨੀ ਨੂੰ ਉੱਪਰ।
ਹਾਂਜੀ ਹਾਂਜੀ। ਅੱਛਾ, ਇੱਥੇ ਨਹੀਂ ਕੋਈ ਸੀਨ ਅੰਦਰ, ਇੱਟਾਂ ਇੱਥੇ ਨਹੀਂ ਪੱਕਣੀਆਂ, ਇੱਟਾਂ ਬਸ ਉਹੀ ਪੱਕਣ ਦਾ ਸਿਸਟਮ ਹੈ ਜਿਹੜਾ ਤੁਸੀਂ ਕਿਹਾ ਹੈ ਕਿ ਵਿੱਚ ਗੈਪ ਛੱਡਿਆ ਹੋਇਆ, ਇਹਨਾਂ ਦੇ ਵਿੱਚ ਅੱਗ ਹੁੰਦੀ ਆ ਹਨਾ।
ਨਹੀਂ ਭਾਜੀ, ਇੱਥੇ ਨਹੀਂ, ਇੱਥੇ ਨਹੀਂ ਹੈ, ਇੱਟਾਂ ਇੱਥੇ ਹੀ ਪੱਕੀਆਂ।
ਠੀਕ ਹੈ। ਤੇ ਇਹ ਫਿਰ ਰੀਫਿਲ ਕੋਲਾ ਕਿੱਥੇ ਰੀਫਿਲ ਹੁੰਦਾ? ਇੱਥੇ?
ਕੋਲਾ ਭਾਜੀ ਇਦਾਂ ਉੱਪਰੋਂ ਰੀਫਿਲ ਹੋਣਾ ਜੀ, ਉੱਪਰੋਂ ਉਹਨਾਂ ਨੇ ਪਾਈ ਜਾਣਾ ਭਾਜੀ, ਰੀਫਿਲ ਨਹੀਂ ਹੋਣਾ, ਮਤਲਬ ਇੱਥੇ ਪਹਿਲਾਂ ਨਹੀਂ ਫਿਲ ਕੀਤਾ ਹੁੰਦਾ, ਜਿੰਨਾ ਜਿੰਨਾ ਲੋਡ ਆ ਉਹਨਾਂ ਉਹਨਾਂ ਨਹੀਂ ਪਾਈ ਜਾਣਾ ਲੇਬਰ ਨੇ।
ਅੱਛਾ ਜੀ, ਠੀਕ ਹੈ, ਓਕੇ, ਠੀਕ ਹੈ। ਤੇ ਇਹਦਾ ਕੀ ਕੰਮ ਆ? ਇਹ ਸਿਰਫ ਚਿਮਣੀ ਹੈ ਜਿਹੜੀ ਉੱਪਰ, ਬਸ ਧੂੰਆਂ ਕੱਢਣ ਵਾਸਤੇ ਤਾਂ।
ਹਾਂਜੀ, ਇਹ ਚਿਮਨੀ ਆ ਭਾਜੀ, ਇਹ ਸਿਰਫ ਧੂੰਆਂ ਨਿਕਲਣ ਨੂੰ। ਹਾਂਜੀ,
ਤੇ ਕਿੰਨੀ ਏਰੀਏ ਦੇ ਵਿੱਚ ਹੈ ਤੁਹਾਡੇ ਜਿਹੜੀ ਸਾਰੇ ਥਾਂ ਅੱਗ ਘੁੰਮਦੀ ਹੈ, ਤਕਰੀਬਨ ਕਿੰਨਾ ਕੁ ਏਰੀਆ ਹੋਊਗਾ?
ਇਹ ਭਾਜੀ ਏਰੀਆ ਤੇ ਨਹੀਂ, ਬਟ ਇਹਦੇ 'ਚ ਇੱਕ ਟਾਈਮ ਤੇ ਸਾਢੇ ਸੱਤ ਲੱਖ ਇੱਟ ਪੱਕ ਜਾਂਦੀ ਹੈ।
ਸਾਢੇ ਸੱਤ ਲੱਖ।
ਹਾਂਜੀ,
ਸੋ ਇਹ ਜੀ ਮੰਨੂ ਭਾਜੀ ਹੋਣਾ ਦੇ ਦੋ ਭੱਠੇ ਨੇ ਤੇ ਇਹਦੇ ਉੱਪਰ ਜਿਹੜੀ ਬ੍ਰਾਂਡਿੰਗ ਆ ਉਹ ਏ ਸਟਾਰ ਕੇ ਲਿਖਿਆ ਹੋਇਆ, ਇਹ ਇਹਨਾਂ ਦੇ ਪੜਦਾਦਾ ਜੀ ਦਾ ਨਾਂ ਹੈ ਤੇ ਕੇ ਦਾਦਾ ਜੀ ਦਾ ਦਾਦਾ ਜੀ ਦਾ ਨਾਂ।
ਦਾਦਾ ਜੀ ਦਾ।
ਸੋ ਜੇ ਤੁਹਾਨੂੰ ਇੱਟ ਚਾਹੀਦੀ ਹੋਵੇ ਤੇ ਤੁਸੀਂ ਜਲੰਧਰ ਚ ਆਓ। ਭਾਜੀ ਕਿਹੜੀ ਕਿਹੜੀ ਜਗ੍ਹਾ ਦੋਨੇ ਆਪਣੇ ਭੱਠੇ?
ਇਹ ਦੋਨੇ ਜਲੰਧਰ 'ਚ ਹੀ ਆ ਭਾਜੀ, ਇੱਕ ਦਸ਼ਮੇਸ਼ ਨਗਰ ਪੈ ਜਾਂਦਾ ਜੀ, ਇੱਕ ਤੱਲਣ ਪੈ ਜਾਂਦਾ ਜੀ, ਤੱਲਣ ਪੈਂਦਾ।
ਹਾਂਜੀ, ਠੀਕ ਹੈ ਜੀ। ਲਓ ਜੀ, ਮੈਂ ਇਸ ਸਿਸਟਮ ਬਾਰੇ ਜਾਣ ਲਿਆ। ਤੁਹਾਨੂੰ ਇੱਟ ਉੱਟ ਚਾਹੀਦੀ ਹੋਵੇ ਤੇ ਤੁਸੀਂ HARJEET'S ADVENTURES ਨਾਲ ਲੈ ਲਓ, ਤੁਹਾਨੂੰ ਸਸਤੀ ਵੀ ਮਿਲੂਗੀ। ਟੇਕ ਕੇਅਰ, ਹੱਥ ਮਾਰ ਲਓ। ਸੋ ਬੇਸਿਕਲੀ ਜਿਹੜੀ ਵੀ ਕਾਰ ਰੈਪਿੰਗ ਹੋਈ ਆ, ਇਹਦਾ ਟੋਟਲ ਕਾਸਟ ਆਈ ਹੈ ਸਤਾਈ ਹਜ਼ਾਰ ਰੁਪੀਸ ਇੰਡੀਅਨ ਰੁਪੀਸ ਦੇ ਵਿੱਚ। ਇਹਦੇ ਵਿੱਚ ਇਦਾਂ ਸੀਗਾ ਕਿ ਰੈਪਿੰਗ ਤੇ ਕੀਤੀ ਹੈ, ਉੱਪਰ ਉਹਦੇ ਲੈਮੀਨੇਸ਼ਨ ਵੀ ਕੀਤੀ ਆ। ਸੋ ਸਤਾਈ ਦੇ ਵਿੱਚ ਖਤਮ ਹੋ ਗਿਆ, ਬਟ ਕੰਮ ਅਜੇ ਰਹਿੰਦਾ। ਮੈਂ ਤੁਹਾਨੂੰ ਦਿਖਾਣਾ ਤੁਹਾਨੂੰ ਪ੍ਰੋਬਲਮ ਕਿੱਥੇ ਆਈ ਆ। ਪ੍ਰੋਬਲਮ ਇਹ ਆ ਕਿ ਜਿਹੜਾ ਆਹ ਕਲਰ ਸੀ ਨਾ, ਜਿੱਥੇ ਪ੍ਰਿੰਟਿੰਗ ਵਾਲੇ ਨੇ ਕਲਰ ਮੈਚ ਨਹੀਂ ਕੀਤਾ ਇੱਥੇ, ਤੇ ਆ ਵੀ ਜਿਹੜੇ ਫੌਂਟਸ ਆ ਇਹਦੇ ਵਿੱਚ ਵੀ ਦਿੱਕਤ ਆ, ਕਿਉਂਕਿ ਆ ਬਲੈਕ ਆ ਉੱਪਰ, ਥੱਲੇ ਜਿਹੜਾ ਵਾ ਤਿੰਨ ਕਲਰ ਨੇ ਥੱਲੇ ਵਿੱਚ। ਸੋ ਇਹ ਜਿਹੜੀਆਂ ਪ੍ਰੋਬਲਮਸ ਨੇ, ਇਹ ਦੁਬਾਰਾ ਫਿਰ ਸਾਨੂੰ ਆਉਣਾ ਪੈਣਾ। ਮੰਨੂ ਭਾਜੀ ਨੂੰ ਆਪਾਂ ਫਤਿਹ ਬੁਲਾ ਕੇ ਹੁਣ ਆਪਣੇ ਪਿੰਡ ਵੜੈਚ ਚੱਲੇ ਆ। ਚੰਗਾ ਮੰਨੂ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੇਕ ਕੇਅਰ ਭਾਜੀ, ਖਿਆਲ ਰੱਖਿਓ।
ਓਕੇ ਭਾਜੀ, ਓਕੇ ਜੀ, ਮਿਲਦੇ ਜੀ।
ਓਕੇ ਜੀ। ਸੋ ਇੱਥੋਂ ਡੇਢ ਤੋਂ ਦੋ ਘੰਟੇ ਲੱਗਣੇ ਆ, ਸੱਤ ਵੱਜ ਚੁੱਕੇ ਨੇ, ਨੌ ਕੁ ਵਜੇ ਘਰੇ ਪਹੁੰਚਾਂਗੇ। ਬਹੁਤ ਲੇਟ ਹੋ ਗਏ ਆਪਾਂ, ਸਾਰੇ ਵੇਟ ਕਰ ਰਹੇ ਨੇ ਘਰੇ, ਬਟ ਹੁਣ ਕੀ ਕਰ ਸਕਦੇ ਹਾਂ, ਜੋ ਪਰਮੇਸ਼ਰ ਦਾ ਭਾਣਾ, ਭਾਣੇ 'ਚ ਹੀ ਰਹਿਣਾ। ਫਿਰ ਆਪਾਂ ਦੋ ਵਜੇ ਦਾ ਟਾਈਮ ਸੀ ਨਿਕਲਣ ਦਾ, ਸੱਤ ਵੱਜ ਚੁੱਕੇ ਨੇ। ਇਦਾਂ ਹੀ ਹੋ ਰਿਹਾ ਪਿਛਲੇ ਚਾਰ ਦਿਨਾਂ ਤੋਂ ਨਾ, ਪਤਾ ਨਹੀਂ ਕੰਮ ਉਹ ਭਾਜੀ ਕੋਲੋਂ ਸਿਰ ਹੀ ਨਹੀਂ ਚੜ੍ਹ ਰਿਹਾ। ਕੰਮ ਦਾ ਸੀਗਾ ਕਿ ਬਸ ਅਸੀਂ ਛੇ ਘੰਟੇ 'ਚ ਆਪਣੇ ਪੈਨਲ ਲਾਏ ਸੀ ਉਸ ਵੇਲੇ, ਸੋਚਿਆ ਸੀ ਓਕੇ ਇਹ ਕਾਰੀਗਰ ਨੇ, ਇਹ ਚਾਰ ਪੰਜ ਘੰਟੇ 'ਚ ਖਤਮ ਕਰ ਦੇਣਗੇ, ਬਟ ਇਹਨਾਂ ਨੇ ਚਾਰ ਦਿਨ ਲਾ ਤੇ, ਕਦੀ ਆਹ ਗਲਤ, ਉਹ ਗਲਤ, ਜੇ ਗਲਤ, ਇੱਦਾਂ ਗਲਤ। ਹੁਣ ਵੀ ਇੱਕ ਸਟਿੱਕਰ ਲਾਉਣੇ ਸੀ ਉਹ ਮਗਰਲੀ ਸਾਈਡ 'ਤੇ ਜਿਹੜੇ ਜਿੱਥੇ ਲਿਖਿਆ ਸੀ ਪੰਜਾਬ ਟੂ ਵਿਆਨਾ ਜਾਂ ਆਸਟਰੀਆ ਟੂ ਇੰਡੀਆ, ਉਹ ਬਲੈਕ ਕਲਰ ਦੇ ਲਾਤੇ ਉਹਨਾਂ ਨੇ। ਸੋ ਹੋ ਸਕਦਾ ਕੋਈ ਸਟ੍ਰੈਸ 'ਚ ਹੁਣ ਇਸ ਟਾਈਮ, ਜਿਹਦੇ ਕਰਕੇ ਇੰਨੀਆਂ ਪ੍ਰੋਬਲਮਸ ਆ ਰਹੀਆਂ ਸੀ। ਅਜੇ ਵੀ ਸੈਟਿਸਫੈਕਸ਼ਨ ਨਹੀਂ ਹੋਈ ਸਾਡੀ, ਤੇ ਮੈਨੂੰ ਲੱਗਦਾ ਤੁਹਾਡੀ ਵੀ ਨਹੀਂ ਹੋਣੀ ਜੋ ਤੁਸੀਂ ਉਹ ਦੇਖੋਗੇ ਚੀਜ਼ਾਂ ਨੂੰ। ਕੋਈ ਗੱਲ ਨਹੀਂ, ਜੋ ਵੀ ਆ ਭਾਣੇ 'ਚ ਆ, ਬਟ ਹੁਣ ਆਪਾਂ ਜਾ ਰਹੇ ਹਾਂ ਜੀ ਵਾਪਸ। ਇਹ ਦੇਖੋ, ਸਹੀ ਹੈ, ਸਹੀ ਹੈ। ਜਿਹੜੇ ਟਰੈਵਲਰ ਲੋਕ ਹੁੰਦੇ ਆ ਉਹ ਪਿਆਰ ਕਰਦੇ ਆ ਨਾ ਚੀਜ਼ਾਂ ਨੂੰ, ਇੱਦਾਂ ਹੀ ਆ, ਪਿਆਰ ਕਰਨ ਵਾਲੇ ਫਿਰ ਪਿਆਰ ਕਰਨ ਵਾਲਿਆਂ ਨੂੰ ਕਰਦੇ ਰਹਿੰਦੇ ਆ। ਲਓ ਜੀ, ਪਹੁੰਚ ਗਏ ਹਾਂ ਅਸੀਂ ਆਪਣੇ ਗ੍ਰਹਿ ਵਿਖੇ, ਤੇ ਗੱਡੀ ਅੱਜ ਇੱਧਰ ਹੀ ਵਾੜਦੇ ਆ, ਫਿਰ ਕੱਲ ਨੂੰ ਉੱਧਰ ਲਾ ਲਾਂਗੇ। ਫਿਲਹਾਲ ਹੁਣ ਰਾਤ ਕਿਉਂ ਤੰਗ ਕਰਨਾ, ਇੱਧਰ ਹੀ ਗੱਡੀ ਲਾ ਲੈਂਦੇ ਆ। ਸੋ ਆਹ ਰਣਤੇਗ ਦਾ ਕੇਕ ਏ, ਵਾਹ ਜੀ ਵਾਹ, ਰਣਤੇਗ ਸਿੰਘ। ਇਹ ਚ ਕੀ ਆ? ਇਹ ਚ ਵੀ ਕੇਕ ਆ। ਉਹ ਕੀ ਆ ਮੰਮੀ ਜੀ, ਆਹ ਕੀ ਸਮਾਨ ਇੰਨਾ? ਲੱਡੂ। ਲੈ ਵੀ ਲੈ, ਇਹ ਰਣਤੇਗ ਦੀ ਖੁਸ਼ੀ ਦੇ ਵਿੱਚ, ਬਰਥਡੇ ਦੀ ਖੁਸ਼ੀ ਦੇ ਵਿੱਚ ਇੰਨੇ ਲੱਡੂ, ਇਹ ਰਿਸ਼ਤੇਦਾਰਾਂ ਲਈ। ਠੀਕ ਹੈ। ਰਣਤੇਗ ਸਿੰਘ ਨੂੰ ਅੱਜ ਗਿਫਟ ਮਿਲੇ ਆ। ਆਹ ਦੇਖੋ, ਪਰ ਜਿਹੜਾ ਰੇੜਾ ਸੀਗਾ ਪੁਰਾਣੇ, ਪਹਿਲਾਂ ਰੇੜੇ ਇਦਾਂ ਦੇ ਹੁੰਦੇ ਸੀ, ਅੱਜ ਦੇ ਸਮੇਂ ਦੇ ਨਾਲ ਉਦਾਂ ਦੇ ਰੇੜੇ ਆ। ਦੇਖੋ ਲਾਈਟਾਂ ਜਗ ਰਹੀਆਂ ਨੇ, ਵਾਹ। ਇਹ ਮਿਲਿਆ ਰਣਤੇਗ ਸਿੰਘ ਦੇ ਤਾਇਆ ਜੀ ਵੱਲੋਂ ਤੇ ਤਾਈ ਜੀ ਵੱਲੋਂ। ਆਹ ਇਹ ਗਿਫਟ ਮਿਲਿਆ ਮੇਰੇ ਭਾਈਆ ਵੱਲੋਂ ਤੇ ਭਾਈਆ ਜੀ, ਉਹ ਭੈਣ ਜੀ ਹੈ। ਵਾਹ ਜੀ ਵਾਹ। ਅੱਛਾ, ਵਾਹ ਜੀ ਵਾਹ ਵਾਹ, ਠੀਕ ਹੈ। ਇਹ ਦੀਦੀ ਵਾਸਤੇ ਹਨਾ?
It with
ਇਹ ਦੀਦੀ ਵਾਸਤੇ ਆ, ਠੀਕ। ਉਹ ਲੈ ਵਿੱਚ ਪੈਸੇ ਵੀ ਆ ਗਏ, ਉਹ ਵਿੱਚ ਉਹ ਕੱਪ 'ਚ ਪੈਸੇ ਪੈ ਗਏ, ਉਹ ਲੈ ਹੋਰ ਪੈਸੇ ਆ ਗਏ। ਸੋ ਐਦਾਂ ਜੀ ਆਪਣੇ ਹਰਮਨ ਸਿੰਘ ਗਿਫਟ ਲੈ ਕੇ ਆਇਆ ਰਣਤੇਕ ਸਿੰਘ ਲਈ। ਪਤਾ ਨਹੀਂ ਕੀ ਗਿਫਟ ਹੈ ਇਹਦੇ ਵਿੱਚ। ਰਣਤੇਕ ਕੀ ਹੋ ਸਕਦਾ? ਗੁਰੂ ਜੀ ਗੈਸ ਕਰੋ ਕੀ ਹੋ ਸਕਦਾ?
Photo frame.
Photo frame. ਤੂੰ ਦੱਸ।
Chocolate.
Chocolate. ਵੋ ਵੋ
ਇਹ ਵੱਡੀ ਕਰਾਉਣ ਵਾਲੀ ਪਰ ਪਿੱਛੇ ਚਾਕਲੇਟ ਲੱਗਣ ਦੀ।
ਹੈਨਾ, ਪਿੱਛੇ ਚਾਕਲੇਟ ਲੱਗਣੀ ਤੈਨੂੰ, ਆਹ ਚਾਕਲੇਟ ਖਵਾਉਣੀ ਆ। ਪਹਿਲਾਂ ਦੱਸ ਫੋਟੋ ਕਿਦਾਂ ਲੱਗੀ ਵੇਖ ਪਹਿਲਾਂ ਤੂੰ। ਵਧੀਆ। ਆਪਾਂ ਭਾਜੀ ਨੂੰ thank you ਬੋਲੋ।
Thank you.
ਸੋ ਲਓ ਜੀ, ਫਾਈਨਲੀ ਸਾਰੇ ਆਪਣੇ ਵੀਰ ਭਰਾ, ਸਾਡੀਆਂ ਮਾਤਾਵਾਂ, ਮੇਰੇ ਤਾਈ ਜੀ, ਮੰਮੀ ਜੀ, ਭਾਬੀ ਜੀ, ਭੈਣ ਜੀ, ਵੀਰ ਜੀ, ਭਾਜੀ ਸਾਰੇ ਆ ਗਏ ਨੇ। ਸੋ ਰਣਤੇਕ ਸਿੰਘ ਦਾ ਜਿਹੜਾ ਬਰਥਡੇ ਸੈਲੀਬ੍ਰੇਟ ਕਰਨ ਲਈ ਇੱਕ ਵਾਰੀ ਤੁਸੀਂ ਸਾਰਿਆਂ ਦੇ ਦਰਸ਼ਨ ਕਰੋ। ਰਣਤੇਕ ਸਿੰਘ ਜੀ, ਚਲੋ ਫਿਰ ਮਾਰ ਦਿਓ ਫੂਕ ਫਿਰ।
ਬੁਲੇ ਸੋਹਣੇ ਹਾਲ
ਸਤਿ ਸ੍ਰੀ ਅਕਾਲ।
ਰਾਜ ਕਰੇਗਾ।
ਖਾਲਸਾ।
ਬੁਲੇ ਸੋਹਣੇ ਹਾਲ।
ਸਤਿ ਸ੍ਰੀ। ਗੱਲ ਇਹ ਆ ਜੀ, ਦੇਖੋ ਇਹਦਾ ਸ਼ੌਂਕ ਆ, ਇਹਦਾ ਜਦੋਂ ਸ਼ੌਂਕ ਜਾਗਦਾ ਨਾ ਉਦੋਂ ਇਦਾਂ ਹੀ ਜਾਗਦਾ। ਦਿਓ ਜੀ ਅਸੀਸਾਂ ਤੁਸੀਂ ਵੀ ਰਣਤੇਕ ਸਿੰਘ ਨੂੰ ਇਹਦੇ ਜਨਮ ਦਿਨ ਦੀ ਆ। ਸੋ ਮਿਲਦੇ ਆ ਜੀ ਫਿਰ ਆਪਾਂ ਮਾਰਨਿੰਗ, ਹੁਣ ਥੋੜਾ ਫੈਮਿਲੀ ਨਾਲ ਟਾਈਮ ਸਪੈਂਡ ਕਰੀਏ। Good night. ਲਓ ਜੀ, ਕੱਲ ਦੇ ਪ੍ਰੋਗਰਾਮ ਵਾਸਤੇ ਹਲਵਾਈ ਆ ਚੁੱਕੇ ਨੇ। ਸੋ ਇਸ ਟਾਈਮ ਜਿਹੜੇ ਕਿ ਹਲਵਾਈ ਆ ਚੁੱਕੇ ਨੇ, ਇਹ ਆਪਣਾ ਸਾਰੇ ਭੱਠੀ ਇੱਧਰ ਲਾਉਣਗੇ। ਆਪਾਂ ਕਰਾਂਗੇ ਅੱਜ ਮਹਾਰਾਜ ਦੀ ਤਿਆਰੀ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ, ਉਹਦੇ ਸਾਰੇ ਨੌਜਵਾਨ ਜਿਹੜੇ ਕਿ ਫਰੈਸ਼ ਫੁੱਲਾਂ ਦਾ ਆਰਡਰ ਦੇਣ ਗਏ ਨੇ। ਉਹ ਜਿਵੇਂ ਜਿਵੇਂ ਸਾਰੀ ਕੋਈ ਤਿਆਰੀ ਅਸੀਂ ਕਰਦੇ ਹਾਂ, ਨਾਲ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਹਾਂ। ਠੀਕ ਠਾਕ ਜੀ। ਤੇ ਕੀ ਪ੍ਰੋਗਰਾਮ ਜੀ?
ਜੋ ਤੁਸੀਂ ਕਹੀਏ ਕਰ ਦਿਆਂਗੇ।
ਅੱਛਾ ਜੀ, ਠੀਕ ਹੈ ਜੀ।
ਤੁਹਾਡਾ
ਦੱਸੋਗੇ ਕੀ ਕੋਈ ਤਿਆਰੀ ਕਰਨੀ ਹੈ ਤੁਸੀਂ?
ਜੀ ਪਕੌੜੇ ਕੱਢਾਂਗੇ, ਬਾਕੀ ਸਬਜ਼ੀਆਂ ਸੁਬਜ਼ੀਆਂ ਬਣਾਵਾਂਗੇ।
ਪਕੌੜੇ ਕੱਢੋਗੇ? ਹਾਂਜੀ। ਸਬਜ਼ੀਆਂ ਬਣਾਓਗੇ?
ਹਾਂਜੀ।
ਠੀਕ ਹੈ ਜੀ। ਜੋ ਵੀ ਸਾਰਾ ਕੱਲ ਦਾ ਪ੍ਰੋਗਰਾਮ ਆ, ਉਹਦੀ ਜਿਹੜੀ ਸਾਰੀ ਤਿਆਰੀ ਆ ਇਹਨਾਂ ਨੇ ਕਰਨੀ ਆ।
ਬੜਾ ਮਸ਼ਹੂਰ ਕੇਟਰ ਵਾ, ਕੇਟਰਿੰਗ ਕਰਦਾ ਵਾ ਆਪਣਾ ਰਾਮ ਹਲਵਾਈ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਇਹਨੂੰ ਸੰਪਰਕ ਕਰੋ ਰਾਮ ਹਲਵਾਈ ਨੂੰ।
ਬਿਲਕੁਲ ਜੀ, ਸੰਪਰਕ ਕਰੋ।
ਐਡਰੈਸ ਸਾਡਾ ਸਠਿਆਲੀ।
ਸਠਿਆਲੀ।
ਹਾਂਜੀ।
ਨੰਬਰ ਬੋਲ ਦਿਓ।
ਰਾਮ ਹਲਵਾਈ।
ਰਾਮ ਹਲਵਾਈ। ਚੁਤਾਲੀ ਅੱਠ ਚੌਵੀ।
ਠੀਕ।
ਬਿਲਕੁਲ ਜੀ, ਕੰਟੈਕਟ ਕਰੋ, ਪਰ ਅਜੇ ਨਹੀਂ, ਕਿਉਂਕਿ ਕੱਲ ਮੈਂ ਦੱਸੂਗਾ ਇਹਨਾਂ ਦਾ ਸਾਰਾ ਖਾਣਾ ਚੈੱਕ ਕਰਕੇ ਫਿਰ ਮੈਂ ਫਿਰ ਮੈਂ ਓਨੈਸਟਲੀ ਮੈਂ ਆਪਣੀ ਜਰਨੀ ਤੋਂ ਚੱਲਦਾ ਆ ਰਿਹਾ, ਮੈਂ ਓਨੈਸਟਲੀ ਨਾਲ ਰਿਵਿਊ ਆਪਣੇ ਦਿੱਤੇ ਆ।
ਖਾਣਾ ਖੁਣਾ ਖਾ ਕੇ ਫੇਰ ਦੱਸਾਂਗੇ ਭਾਈ ਹੁਣੀ।
ਕੱਲ ਮੈਂ ਰਿਵਿਊ ਦਊਂਗਾ ਕਿ ਇਹਨਾਂ ਨੂੰ ਕੰਟੈਕਟ ਕਰਨਾ ਜਾਂ ਤੁਸੀਂ ਨਹੀਂ ਕਰਨਾ, ਕਿੰਨੇ ਨੰਬਰ ਦੇਣੇ ਆ, ਤੇ ਉਸ ਤਰੀਕੇ ਨਾਲ ਫਿਰ ਤੁਸੀਂ ਕੰਟੈਕਟ ਕਰਨਾ।
ਨਹੀਂ ਕਰਨਾ।
ਸੋ ਬੈਸਟ ਆਫ ਲੱਕ ਜੀ ਤੁਹਾਨੂੰ, ਕਿਉਂਕਿ ਰਿਵਿਊ ਤੇ ਬਹੁਤ ਗੱਲ ਹੁਣ ਫਸ ਗਈ ਆ।
ਸੋ ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ, ਉੱਥੋਂ ਲੈ ਕੇ ਆਈਏ ਚੰਦੋਆ ਸਾਹਿਬ ਤੇ ਜੋ ਵੀ ਮਹਾਰਾਜ ਦੇ ਪ੍ਰਕਾਸ਼ ਵਾਸਤੇ ਸਾਨੂੰ ਪੂਰਾ ਸੈਟਅਪ ਚਾਹੀਦਾ, ਉਹ ਅਸੀਂ ਗੁਰਦੁਆਰਾ ਸਾਹਿਬ ਤੋਂ ਜਾ ਕੇ ਲੈ ਕੇ ਆਈਏ। ਰੁਮਾਲੇ ਲਿਆਉਣੇ ਆ, ਚੰਦੋਆ ਸਾਹਿਬ ਲਿਆਉਣਾ ਵਾ ਤੇ ਜਿਹੜਾ ਮਹਾਰਾਜ ਦੀ ਪਾਲਕੀ ਅਸੀਂ ਸਜਾਉਣੀ ਆ, ਉਹ ਸਾਰਾ ਸਮਾਨ ਅਸੀਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਉਣਾ। ਆਜੋ ਜੀ ਚੱਲੀਏ। ਲਓ ਜੀ, ਚੰਦੋਆ ਸਾਹਿਬ, ਰੁਮਾਲੇ ਆਪਾਂ ਪੂਰਾ ਸੈੱਟ ਹੀ ਆ। ਮੇਰੇ ਸਰਨਾਮੀ ਨੇ, ਪਹਿਲਾਂ ਮਿਲਾਉਣਾ ਭਾਈ ਹਰਜੀਤ ਸਿੰਘ ਜੀ, ਜੋ ਕਿ ਬੜੇ ਚਿਰਾਂ ਤੋਂ ਸੇਵਾ ਕਰ ਰਹੇ ਨੇ ਗੁਰਦੁਆਰਾ ਸਾਹਿਬ। ਹੁਣ ਜਿਹੜੀ ਗੁਰਦੁਆਰਾ ਸਾਹਿਬ ਦੀ ਸੇਵਾ ਨੇ, ਕੱਲ੍ਹ ਜਿਹੜੀ ਜੋ ਵੀ ਸੇਵਾ ਨਾਲ ਨਿਭਾਉਣੀ ਆ ਭਾਈ ਬਲਵਿੰਦਰ ਸਿੰਘ ਜੀ ਹੋਣੀ, ਜੋ ਕਿ ਗੁਰੂ ਘਰ ਦੇ ਵਜ਼ੀਰ ਨੇ। ਆਪ ਜੀ ਕੱਲ੍ਹ ਨੂੰ ਫਿਰ ਦਰਸ਼ਨ ਦਿਓ ਜੀ ਆਪ ਜੀ ਵੀ। ਹਾਂਜੀ
ਜ਼ਰੂਰ ਜ਼ਰੂਰ, ਕੱਲ੍ਹ ਨੂੰ ਹਾਜ਼ਰ ਹੋਵਾਂਗੇ, ਜ਼ਰੂਰ ਹਾਜ਼ਰ ਹੋਵਾਂਗੇ।
ਹਾਂਜੀ। ਲਓ ਜੀ, ਯੂਰਪ ਦੇ ਵਿੱਚ ਆਪਾਂ ਤਰ੍ਹਾਂ ਤਰ੍ਹਾਂ ਦੇ ਪੀਜ਼ੇ ਖਾਧੇ ਹੈ, ਬਹੁਤ ਤਰ੍ਹਾਂ ਤਰ੍ਹਾਂ ਦੇ ਆਪਾਂ ਖਾਣੇ ਖਾਧੇ। ਅੱਜ ਆਪਾਂ ਬਹਿ ਗਏ ਹਾਂ ਜੀ ਚੌਂਕੇ 'ਚ ਤੇ ਚੁੱਲ੍ਹੇ ਦੇ ਕੋਲ ਬਹਿ ਕੇ ਖਾਣ ਲੱਗੇ ਆ ਤੇ ਪੀਜ਼ੇ ਨੂੰ ਲਾਈ ਹੋਈ ਆ ਅੱਗ। ਆਹ ਦੇਖੋ, ਪੀਜ਼ਾ ਬਾਲ ਬਾਲ ਕੇ ਬਾਲ ਬਾਲ ਕੇ ਤੇ ਪ੍ਰਸ਼ਾਦੇ ਲੱਥ ਰਹੇ ਨੇ ਤੇ ਮੇਰੇ ਮਾਸੀ ਜੀ ਉਹ ਪ੍ਰਸ਼ਾਦਾ ਲਾਹ ਰਹੇ ਨੇ ਤੇ ਹੁਣ ਆਪਾਂ ਤਿੰਨੇ ਭਰਾ ਛਕਾਂਗੇ। ਮੇਰੇ ਨਾਲ ਬੈਠਾ ਗੁਰਪ੍ਰੀਤ ਵੀਰ, ਹਰਮਨ ਸਿੰਘ ਕੈਮਰਾ ਆਪਰੇਟ ਕਰ ਰਿਹਾ ਵਾ। ਆਪਾਂ ਤਿੰਨੇ ਭਰਾ ਅੱਜ ਚੌਂਕੇ 'ਚ ਬਹਿ ਕੇ ਪ੍ਰਸ਼ਾਦਾ ਛਕਣ ਲੱਗੇ ਹਾਂ ਜੀ। ਫਿਰ ਆਪਾਂ ਕਰਾਂਗੇ ਚੰਦੋਆ ਸਾਹਿਬ ਦੀ ਸੇਵਾ। ਇਹ ਆਪਾਂ ਅਜੇ ਸਾਰੀ ਸੈਟਿੰਗ ਕਰਕੇ ਦੇਖ ਰਹੇ ਹਾਂ ਕਿ ਕਿੱਦਾਂ ਦੀ ਲੁੱਕ ਰਹੂਗੀ, ਕਿੱਥੇ ਸਹੀ ਰਹੂਗਾ ਇਸ ਜਗ੍ਹਾ ਤੇ। ਪਹਿਲਾਂ ਹੀ ਸੋਚਿਆ ਸੀ ਕਿ ਇੱਥੇ ਸੈਂਟਰ ਪੁਆਇੰਟ ਤੇ ਕਰੀਏ, ਬਟ ਅਸੀਂ ਹੁਣ ਇੱਥੇ ਸੋਚ ਰਹੇ ਹਾਂ ਕਿ ਇਸ ਜਗ੍ਹਾ ਤੇ ਅਸੀਂ ਜਿੱਦਾਂ ਮਹਾਰਾਜ ਪ੍ਰਕਾਸ਼ ਕਰੀਏ, ਸੰਗਤ ਉਧਰੋਂ ਆਵੇ, ਇੱਥੇ ਮੱਥਾ ਟੇਕੇ, ਹਨਾ। ਪਰ ਅਜੇ ਅਸੀਂ ਇਹ ਦੇਖ ਰਹੇ ਹਾਂ ਕਿ ਲੁੱਕ ਕਿੱਦਾਂ ਦੀ ਆਊਗੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ and welcome back on my channel. ਮੈਂ ਹਾਂ ਹਰਜੀਤ ਸਿੰਘ। ਸੋ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਕਿ ਰਣਤੇਜ ਸਿੰਘ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ, ਉਸ ਖੁਸ਼ੀ ਦੇ ਵਿੱਚ ਮਹਾਰਾਜ ਸਾਹਿਬ ਦਾ ਪ੍ਰਕਾਸ਼ ਇੱਥੇ ਹੋਣ ਲੱਗਾ। ਸਾਰੀ ਤਿਆਰੀ ਕਰ ਲਈ ਹੈ। ਇਹ ਜਿਹੜੀ ਕਿ ਰਾਤ ਦੀ ਆਪਾਂ ਤਿਆਰੀ ਕਰ ਰਹੇ ਸੀਗੇ, ਫਰੈਸ਼ ਜਿਹੜੇ ਆ ਕਿ ਫੁੱਲ ਸਜਾਏ ਆ ਤੇ ਇੱਧਰ ਜਿਹੜੇ ਕਿ ਭਾਈ ਰਵਿੰਦਰ ਸਿੰਘ ਹੁਣੀ ਪਹੁੰਚ ਚੁੱਕੇ ਨੇ, ਉਹ ਕੀਰਤਨ ਕਰਨਗੇ ਅੱਜ। ਇੱਧਰ ਮੇਰੇ ਵੀਰ ਜੋ ਕਿ ਸਾਊਂਡ ਦੀ ਤਿਆਰੀ ਕਰ ਰਹੇ ਆ ਤੇ ਅੱਜ ਆਪਣਾ ਜਨਰੇਟਰ ਵੀ ਹੋਪਫੁਲੀ ਯੂਜ਼ ਹੋਏਗਾ। ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਈਏ, ਮਹਾਰਾਜ ਸਰੂਪ ਲੈ ਕੇ ਆਈਏ ਤੇ ਆਣ ਕੇ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਸੁਸ਼ੋਭਿਤ ਹੋਣਗੇ ਆਪਣੇ ਆਸਣਾਂ ਤੇ। ਚਲੋ ਚੱਲੀਏ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ।
ਦੇਖੋ ਵੀ ਮੈਂ ਰੇਟਿੰਗ ਤੇ ਵਧੀਆ ਦੇ ਦੇਵਾਂ ਹਲਵਾਈਆਂ ਨੂੰ।
ਵਾਹਿਗੁਰੂ।
ਇਹਨਾਂ ਨੇ ਮੈਨੂੰ ਕਿਹਾ ਸੀ ਕਿ ਰੇਟਿੰਗ ਦੇਣੀ ਆ ਖਾਣ ਦੀ। ਖਾਣ ਦੀ ਰੇਟਿੰਗ ਤੇ ਬਾਅਦ ਚ ਆ। ਪਹਿਲੀ ਗੱਲ ਹੈ ਸ਼ਡਿਊਲ ਤੋਂ ਕਾਫੀ ਲੇਟ ਆ, ਜੋ ਟਾਈਮ ਦਿੱਤਾ ਸੀ ਉਹ ਤੋਂ ਲੇਟ ਨੇ। ਸੋ ਪਹਿਲੀ ਰੇਟਿੰਗ ਇਹਨਾਂ ਦੀ ਰੇਟਿੰਗ ਜਿਹੜੀ ਆ ਦਸ ਪਰਸੈਂਟ ਥੱਲੇ ਆਪਾਂ ਸੁੱਟਤੀ ਜੇ। ਅਗਲੀ ਰੇਟਿੰਗ ਜਿਹੜੀ ਆ ਖਾਣ ਲੱਗਿਆ ਤੁਹਾਨੂੰ ਜਿਹੜਾ ਉਹ ਫਿਰ ਉਦੋਂ ਦਵਾਂਗੇ ਜੀ। ਇੱਧਰ ਆ ਜੀ ਖੋਏ ਦੀ ਬਰਫੀ, ਗੁਲਾਬ ਜਾਮਣ, ਸਮੋਸੇ, ਪਕੌੜੇ ਗੋਭੀ ਵਾਲੇ, ਪਾਲਕ ਵਾਲੇ, ਇਹ ਪਤਾ ਨਹੀਂ ਕੀ ਹੈ, ਤੇ ਚਟਨੀਆਂ। ਜਲ ਪਾਣੀ ਆਪਾਂ ਛਕ ਲਿਆ, ਜੋ ਵੀ ਛਕਿਆ ਸੀਗਾ ਯਾਰ ਬਹੁਤ ਹੀ ਬਾ ਕਮਾਲ ਬਣਾਇਆ। ਤੇ ਇੱਕ ਵਾਰੀ ਮੈਂ ਉਹਨਾਂ ਨੂੰ ਨੰਬਰ ਦੇਵਾਂ ਭਾਈਆਂ ਨੂੰ। ਭਾਜੀ ਗੱਲ ਇਦਾਂ ਜੀ, ਜੋ ਵੀ ਤੁਹਾਡਾ ਬਣਿਆ ਜੇ ਉਹਨੂੰ ਸੌ ਚੋਂ ਸੌ ਨੰਬਰ ਆ, ਸੌ ਚੋਂ ਸੌ ਨੰਬਰ, ਮਤਲਬ ਇੰਨੇ ਕਮਾਲ ਦਾ ਟੇਸਟ, ਇੱਕ ਇੱਕ ਚੀਜ਼ ਜਿਹੜੀ ਤੁਸੀਂ ਬਣਾਈ ਆ ਪਰਫੈਕਟਲੀ ਟੇਸਟੀ ਬਣਾਈ ਆ।
ਸ਼ੁਕਰ ਹੈ ਜੀ, ਸ਼ੁਕਰ ਹੈ। ਸੋ ਇਸ ਕਰਕੇ ਬਾਈ ਤੁਸੀਂ ਜਿਹੜਾ ਕੰਟੈਕਟ ਨੰਬਰ ਸ਼ੇਅਰ ਕੀਤਾ ਸੀ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਬਹੁਤ ਹੀ ਵਧੀਆ ਸਾਰਾ ਕੁਝ ਜੋ ਵੀ ਤਿਆਰੀ ਕੀਤੀ ਇਹਨਾਂ ਨੇ। ਰਵਿੰਦਰ ਸਿੰਘ ਜੀ, ਕਿੱਦਾਂ ਲੱਗ ਰਿਹਾ ਆਣ ਕੇ ਇੱਥੇ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗ ਰਿਹਾ, ਅੱਜ ਭਾਜੀ ਦੇ ਪਿੰਡ ਆਏ ਹੋਏ ਆ ਕੀਰਤਨ ਕਰਨ ਦੇ ਲਈ। ਹੁਣੇ ਗਰਮ ਗਰਮ ਪਕੌੜੇ ਛਕੇ ਤੇ ਬਹੁਤ ਆਨੰਦ ਆਇਆ। ਬਸ ਭਾਜੀ ਨੂੰ ਮਿਲ ਕੇ ਹਰ ਵਾਰ ਜਿਵੇਂ ਵਧੀਆ ਲੱਗਦਾ ਹੈ, ਉਵੇਂ ਵਧੀਆ ਲੱਗ ਰਿਹਾ ਹੈ।
ਅੱਜ ਰਵਿੰਦਰ ਸਿੰਘ ਆਏ ਨੇ, ਭੈਣ ਜੀ ਆਏ ਨੇ, ਇਹ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਬੁਲਾਉਂਦੇ ਨੇ ਸਵੀਟੀ ਕਹਿ ਕੇ। ਵਾਹਿ ਖਾਲਸਾ ਜੀ ਫਤਿਹ। ਤੇ ਰਵਿੰਦਰ ਸਿੰਘ ਦੇ ਭਾਬੀ ਜੀ ਆਏ ਨੇ ਤੇ ਉਧਰ ਮੇਰੀ ਵਾਈਫ ਬੈਠੇ, ਉਹਨਾਂ ਤੁਸੀਂ ਜਾਣਦੇ ਹੀ ਆ। ਸੋ ਸਾਰੇ ਰਿਸ਼ਤੇਦਾਰ, ਯਾਰ ਮਿੱਤਰ, ਦੋਸਤ ਅੱਜ ਆ ਰਹੇ ਨੇ। ਇੱਧਰ ਮੇਰੇ ਮਾਸੜ ਜੀ ਬੈਠੇ ਹੋਏ ਨੇ। ਹਾਂਜੀ, ਉਹਨਾਂ ਨੇ ਫੋਨ ਲਾਇਆ ਹੋਇਆ ਕਿਸੇ ਨੂੰ, ਤੇ ਕਿਹਨੂੰ ਲਾ ਰਹੇ ਮਾਸੜ ਜੀ ਫੋਨ?
ਗੋਪੀ ਵਾਲੇ।
ਗੁਰਪ੍ਰੀਤ ਹੋਣਾ ਨੂੰ। ਠੀਕ ਹੈ ਜੀ। ਇਹ ਫੋਨ ਬਾਹਰ ਲਾ ਰਹੇ ਆ ਜੀ ਇਟਲੀ ਵੱਲ ਨੂੰ। ਚੱਲਦੇ ਆ ਜੀ ਫਿਰ ਆਪਾਂ ਅੰਦਰ ਜਾ ਕੇ ਦਰਸ਼ਨਦਾਰੇ ਕਰਦੇ ਆ। ਸੂਰਜ ਦਾ ਪਾਠ ਚੱਲ ਰਿਹਾ, ਫਿਰ ਭਾਈ ਸਾਹਿਬ ਨੇ ਕੀਰਤਨ ਕਰਨਾ। ਅੱਜ ਕੀਰਤਨ ਸ਼ਰਵਣ ਕਰਨ ਦਾ ਆਨੰਦ ਆਏਗਾ ਤੇ ਤੁਹਾਨੂੰ ਵੀ ਆਨੰਦ ਆਪਾਂ ਦਵਾਵਾਂਗੇ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ।
ਜਿਨ੍ਹਾਂ ਰਿਜ਼ਕ ਵਸਿਆ ਸੇ ਦਰ ਸਾਚੇ, ਦਰ ਸਾਚਾ ਸਜਿਆਰਾ। ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਨਾਨਕ ਤਿਨ ਕਾ ਸਦ ਬਲਿਹਾਰਾ, ਜਿਨ ਹਰ ਰਾਖਿਆ ਉਰ ਧਾਰਾ। ਓ ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸੋਨੇ ਹਾਲ।
ਵਾਹਿਗੁਰੂ ਸਤਿਨਾਮ।
ਆ ਗਿਆ, ਠੀਕ ਹੈ, ਨਹੀਂ ਤੇ ਨਹੀਂ ਤੇ ਰਹਿ ਗਏ। ਨਹੀਂ ਤੇ ਰਹਿ ਗਏ। ਆਹ ਸਹੀ ਹੈ ਜੀ, ਆਹ ਸਹੀ ਆ, ਆਹ ਸਹੀ ਹੈ।
ਉਹ ਜਿਹੜਾ ਬੰਦਾ ਦਸ ਵਜੇ ਉੱਠਣ ਵਾਲਾ, ਉਹ ਚਾਰ ਵਜੇ ਉੱਠ ਕੇ ਤੁਰਿਆ ਫਿਰੇ।
ਅੱਛਾ, ਮਾਸੀ ਨੇ ਉਹਦੇ ਡਰ ਪਾ ਦੇਣਾ, ਗੱਲ ਸੁਣ ਲਓ, ਤਿਆਰ ਹੋ, ਨਹੀਂ ਤੇ ਫਿਰ ਮੈਂ ਬੁਲਾ ਲੈਣਾ, ਇਹ ਡੰਡਾ ਮੇਖਾਂ ਵਾਲਾ ਆ ਜਾਣਾ ਜੇ। ਹੈਂ। ਭਾਜੀ ਭਾਈ ਹੁਣ ਭਾਜੀ ਭਾਈ ਹੁਣ ਹੈ ਕੋਮਲ ਹਿਰਦੇ ਦੇ, ਡੰਡਾ ਤਾਂ ਨਹੀਂ ਫਿਰਿਆ ਫਿਰ ਕਿਸੇ ਨੂੰ?
ਨਾ, ਬਚਾਅ ਹੋ ਗਿਆ, ਪੈਂਟਾਂ ਪੁੰਟਾਂ ਬਚ ਗਈਆਂ। ਮੈਂ ਆ ਇੱਕ ਪੈਂਟਾਂ ਇਹ ਲਾਏ ਆ, ਮੇਖਾਂ ਲਾਈਆਂ, ਮੈਂ ਮੇਖਾਂ ਲਾਈਆਂ, ਪਹਿਲਾਂ ਕੁੜਮ ਦੁਆਲੇ ਹੋਏ।
ਨਹੀਂ ਨਹੀਂ, ਬ- ਮੈਂ ਬਦਲਾ ਨਹੀਂ ਲੈਣਾ ਜੀ, ਮੈਂ ਸੂਰਜ ਡੁੱਬੇ ਤੇ ਨਹੀਂ ਘੱਲਣਾ, ਥੋੜਾ ਪਹਿਲਾਂ ਘੱਲ ਦੇਣਾ। ਚਲੋ ਹੱਦ ਉਹ ਵੀਡੀਓ ਖਤਮ ਹੋਈ ਨਹੀਂ, ਫਿਰ ਘੱਲ ਦੇਣਾ। ਵੀਡੀਓ ਦੇਖੋ ਕਿੱਥੇ ਲੁੱਕ ਕੇ ਬਣ ਰਹੀ ਤੁਹਾਡੀ, ਆਓ ਦੇਖੋ ਕਿੱਥੇ ਬਣ ਰਹੀ। ਕੁਝ ਸਾਡੇ ਮਿੱਤਰਾਂ ਨੇ ਸ਼ਰਤ ਲਾਈ ਸੀਗੀ, ਕਹਿੰਦੇ ਸੀਗੇ ਕਿ ਆਹ ਕੈਂਪਰ ਕੋ ਲਿਫਦਾ ਵਾ। ਹੁਣ ਆਪਾਂ ਦੇਖਦੇ ਹਾਂ ਕੈਂਪਰ ਲਿਫਦਾ ਕਿ ਨਹੀਂ ਲਿਫਦਾ। ਚਲੋ ਵੀ ਤਿੰਨ ਤਿੰਨ ਨੌਜਵਾਨ ਬੈੱਡ ਤੇ ਪੈਣ ਲੱਗੇ ਜਾ ਕੇ। ਚਲੋ ਨੌਜਵਾਨੋ, ਨਾਲ ਹੀ ਕੈਂਪਰ ਬੰਦ ਕਰ ਲਿਓ। ਇੱਕ ਮਿੰਟ ਬੈੱਡ ਤੇ ਰਹੋ, ਬੈੱਡ ਤੇ ਰਹੋ। ਢਿੱਲਾ ਢਿੱਲਾ ਠੀਕ ਆ, ਢਿੱਲਾ ਬਿਲਕੁਲ ਢਿੱਲਾ। ਆਹ ਦੇਖੋ ਵੀ ਤਿੰਨ ਬੰਦੇ ਬੈੱਡ ਤੇ ਆਓ, ਦੇਖੋ ਤਿੰਨ ਬੰਦੇ ਬੈੱਡ ਤੇ ਪਏ ਨੇ। ਇੱਥੇ ਰਹੋ, ਬੈੱਡ ਤੇ ਰਹੋ। ਹਾਂਜੀ ਹਾਂਜੀ, ਬੈੱਡ ਤੇ। ਚਲੋ ਵੀ ਉਤਰੋ। ਆ ਲਓ, ਤਿੰਨੇ ਬੰਦੇ ਥੱਲੇ ਆ ਗਏ। ਅੱਜ ਦਾ ਪ੍ਰੋਗਰਾਮ ਵਧੀਆ ਰਿਹਾ ਜੀ, ਸਾਰਾ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੋ ਗਿਆ। ਭਾਈ ਰਵਿੰਦਰ ਸਿੰਘ ਉਹਨਾਂ ਨੇ ਕੀਰਤਨ ਕਰ ਲਿਆ, ਜਿਹੜੇ ਸਾਡੇ ਗੁਰੂ ਘਰ ਦੇ ਵਜ਼ੀਰ ਸਨ ਉਹਨਾਂ ਨੇ ਕਥਾ ਕਰ ਲਈ। ਸਾਰੇ ਰਿਸ਼ਤੇਦਾਰਾਂ ਨਾਲ ਬਹਿ ਕੇ ਅੱਜ ਮੌਕਾ ਮਿਲ ਗਿਆ, ਇੰਨੇ ਸਾਲਾਂ ਬਾਅਦ ਸਾਰਿਆਂ ਨਾਲ ਬੈਠੇ, ਸਾਰਾ ਪ੍ਰੋਗਰਾਮ ਚੜ੍ਹਦੀ ਕਲਾ ਨਾਲ ਸੰਪੂਰਨ ਹੋ ਗਿਆ। ਹੋਪ ਕਿ ਤੁਸੀਂ ਵੀ ਇੰਜੋਏ ਕੀਤਾ ਹੋਊਗਾ ਇਸ ਵਲੌਗ ਨੂੰ। ਸੋ ਅੱਜ ਦਾ ਵਲੌਗ ਫਿਰ ਇੱਥੇ ਐਂਡ ਕਰਦੇ ਹਾਂ ਜੀ। ਤੁਸੀਂ ਯਾਰ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਦੇ ਆਨੰਦ ਮਾਣਦੇ ਰਹੋ। Till then see you in the next video.